ਪਿੰਡ ਉਹੀ ਜਿੱਥੇ ਪਾਲਦੇ ਵਛੇਰੀਆਂ, ਕੱਢ ਕਦੇ ਟਾਈਮ ਨਹੀਂ ਪਵਾਈਏ ਫੇਰੀਆਂ। ਜਾਣਦਾ ਨਿਆਣਾ ਕੀ ਸਿਆਣਾ ਬੱਲੀਏ, ਬਾਦਲਾਂ ਦਾ ਗੜ੍ਹ ਲੰਬੀ ਠਾਣਾ ਬੱਲੀਏ। ਦੋ ਦੰਦ ਆ ਵਛੇਰਾ ਬੱਚਾ ਦਿਲਬਾਗ ਦਾ, ਮੱਥੇ ਪਟਾ ਲੱਗੇ ਛੋਟਾ ਭਾਈ ਨਾਗ ਦਾ। ਇੱਕ ਦੋ ਹੀ ਸ਼ੌਂਕ ਨਾ ਹੀ ਬਾਹਲੇ ਨਖਰੋ, ਜਾਨਵਰ ਪੁੱਤਾਂ ਵਾਂਗੂ ਪਾਲੇ ਨਖਰੋ। ਚਟਾਲੇ ਹਣਾ ਰਹੀ ਗੁੱਡ ਲਾਣੇਦਾਰ ਦੀ, ਲੋੜ ਜੇ ਪਈ ਤਾਂ ਇੱਕ ਫੋਨ ਮਾਰਦੀਂ। ਅੜੇ ਹੋਏ ਕੰਮ ਵੀ ਕਢਾਏ ਬਹੁਤ ਨੇ, ਕੀਤੇ ਨਹੀਂ ਉਹ ਕਬਜੇ ਛਡਾਏ ਬਹੁਤ ਨੇ। ਉਹ ਕੀਤੇ ਨਹੀਂ ਉਹ ਕਬਜੇ ਛਡਾਏ ਬਹੁਤ ਨੇ। ਮੈਂ ਕਿਹਾ ਕੀਤੇ ਨਹੀਂ ਉਹ ਕਬਜੇ ਛਡਾਏ ਬਹੁਤ ਨੇ।
ਜੀਰੀ ਵੀ ਸੁੱਕੀ ਆ ਪੂਰੀ।